ਗਿਆ। ਜਦੋਂ ਸਭ ਕੁਝ ਪੈਦਾ ਹੋ ਗਿਆ ਤੇ ਉਸ ਪ੍ਰਮਾਤਮਾ ਨੇ ਜਿਸ ਚੀਜ਼ ਨੂੰ ਪੈਦਾ ਕੀਤਾ, ਫਿਰ ਉਸ ਦੀ ਇੱਕ ਜ਼ਿੰਮੇਵਾਰੀ ਹੋ ਗਈ। ਧਿਆਨ ਦੇਣਾ, ਜਦੋਂ ਕੋਈ ਚੀਜ਼ ਪੈਦਾ ਕੋਈ ਕਰਦਾ, ਉਹਦੀ ਜ਼ਿੰਮੇਵਾਰੀ ਹੋ ਜਾਂਦੀ ਹੈ। ਸਾਡੇ ਘਰ ਬੱਚੇ ਪੈਦਾ ਹੋ ਜਾਂਦੇ ਨੇ, ਪੇਰੈਂਟਸ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ ਉਹਨਾਂ ਦੀ ਪਰਵਰਿਸ਼ ਕਰਨ ਦੀ, ਉਹਨਾਂ ਨੂੰ ਪੜ੍ਹਾਉਣ ਦੀ, ਉਹਨਾਂ ਨੂੰ ਪਾਲਣ ਦੀ, ਉਹਨਾਂ ਨੂੰ ਦੇਖ ਰੇਖ ਦੀ, ਬਿਮਾਰੀ ਦੇ ਵਿੱਚ ਹੋਰ ਪਤਾ ਨਹੀਂ ਕਈ ਤਰੀਕਿਆਂ ਦੇ ਨਾਲ ਇੱਕ ਜ਼ਿੰਮੇਵਾਰੀ ਹੋ ਜਾਂਦੀ ਹੈ, ਕਿਉਂਕਿ ਜਿਸ ਨੇ ਜਿਸ ਚੀਜ਼ ਨੂੰ ਪੈਦਾ ਕੀਤਾ, ਉਹਦੀ ਜ਼ਿੰਮੇਵਾਰੀ ਹੋ ਗਈ। ਜਿਸ ਨੇ ਜਿਹੜਾ ਕਾਨੂੰਨ ਬਣਾਇਆ, ਉਹਦੀ ਜ਼ਿੰਮੇਵਾਰੀ ਹੋ ਗਈ। ਜਿਸ ਨੇ ਕੋਈ ਤਕਨੀਕ ਜਾਂ ਮਸ਼ੀਨਰੀ ਬਣਾਈ, ਜੇ ਉਹ ਮਸ਼ੀਨਰੀ ਕੱਲ੍ਹ ਗਲਤ ਹੁੰਦੀ ਹੈ, ਉਹਦੀ ਜ਼ਿੰਮੇਵਾਰੀ ਹੋ ਗਈ। ਜਿਸ ਨੇ ਕੋਈ ਬੋਲਿਆ, ਜਿਸ ਨੇ ਕੋਈ ਵੀ ਚੀਜ਼ ਜਿਹੜੀ ਹੈ, ਉਹ ਸਮਾਜ ਵਿੱਚ, ਕੌਮ ਲਈ, ਦੇਸ਼ ਲਈ, ਭਲੇ ਲਈ, ਕਿਸੇ ਲਈ ਕੋਈ ਵੀ ਚੀਜ਼ ਬੋਲ ਕੇ ਸੋ ਸੁਨੇਹੇ ਦੇ ਰੂਪ ਵਿੱਚ ਦਿੱਤੀ, ਚਾਹੇ ਉਹ ਕਥਾ ਦੇ ਰੂਪ ਦੇ ਵਿੱਚ, ਚਾਹੇ ਕਿਸੇ ਨੇ ਕੋਈ ਕਿਤਾਬ ਲਿਖ ਕੇ, ਚਾਹੇ ਕਿਸੇ ਨੇ ਕਵਿਤਾ ਦੇ ਰੂਪ ਦੇ ਵਿੱਚ, ਚਾਹੇ ਕਿਸੇ ਨੇ ਕੋਈ ਗ੍ਰੰਥ ਦੇ ਰੂਪ ਦੇ ਵਿੱਚ, ਚਾਹੇ ਕਿਸੇ ਵੀ ਰੂਪ ਦੇ ਵਿੱਚ ਲਿਖੀ ਹੈ, ਉਹਦੀ ਉਸ ਦੀ ਜ਼ਿੰਮੇਵਾਰੀ ਹੋ ਗਈ। ਕਹਿਣ ਦਾ ਮਤਲਬ, ਜਿਹੜਾ ਜਿਸ ਚੀਜ਼ ਨੂੰ ਲੈ ਕੇ ਆਉਂਦਾ, ਪੈਦਾ ਕਰਦਾ, ਉਹਦੀ ਜ਼ਿੰਮੇਵਾਰੀ ਹੋ ਜਾਂਦੀ ਹੈ। ਅਸੀਂ ਘਰ ਦੇ ਵਿੱਚ ਪਸ਼ੂ ਰੱਖਦੇ ਹਾਂ, ਅਸੀਂ ਘਰ ਵਿੱਚ ਸ਼ੌਂਕ ਨਾਲ ਪੰਛੀ ਰੱਖਦੇ ਹਾਂ, ਉਹਨਾਂ ਨੂੰ ਪਾਲਣ ਦੀ ਜ਼ਿੰਮੇਵਾਰੀ ਸਾਡੀ ਹੋ ਜਾਂਦੀ ਹੈ। ਅਸੀਂ ਫਸਲ ਬੀਜਦੇ ਹਾਂ, ਅਸੀਂ ਝੋਨਾ, ਕਣਕ, ਗੰਨਾ, ਬਾਜਰਾ, ਮੱਕੀ ਬੀਜਦੇ ਹਾਂ, ਉਹਨੂੰ ਪਾਣੀ ਲਾਉਣ ਦੀ ਜ਼ਿੰਮੇਵਾਰੀ ਸਾਡੀ ਹੋ ਜਾਂਦੀ ਹੈ। ਕਿਉਂ? ਅਸੀਂ ਉਸ ਦਾ ਬੀਜ ਬੀਜਿਆ। ਸੋ ਜੋ ਪਹਿਲੀ ਪੰਕਤੀ ਵਿੱਚ ਮਹਾਰਾਜ ਫਰਮਾਨ ਕਰਦੇ ਨੇ, ਜੇ ਪਰਮੇਸ਼ਰ ਨੇ ਸੰਸਾਰ ਨੂੰ ਬਣਾਇਆ, ਇਸ ਸੰਸਾਰ ਨੂੰ ਸਾਜਿਆ, ਤੇ ਉਸ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਵੀ ਉਸ ਮਾਲਕ ਜਾਂ ਪਰਮੇਸ਼ਰ ਦੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਹੈ। ਇਸ ਕਰਕੇ ਉਹ ਸਾਰਿਆਂ ਨੂੰ ਦੇਖ ਰਿਹਾ ਹੈ, ਸਾਰਿਆਂ ਨੂੰ ਸੰਭਾਲ ਰਿਹਾ ਹੈ, ਸਾਰਿਆਂ ਨੂੰ ਪਾਲ ਰਿਹਾ ਹੈ।